ਗੁਆਂਢਣ ਦੀ ਸੀਲ। ਹਾਂਜੀ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਮੈਂ ਤੁਹਾਡਾ ਆਪਣਾ ਜੱਸਾ ਤੇ ਅੱਜ ਨਵੀਂ ਸਟੋਰੀ ਲੈ ਕੇ ਆਇਆ, ਗੁਆਂਢਣ ਦੀ ਭੈਣ ਦੀ ਸੀਲ ਕਿਵੇਂ ਤੋੜੀ। ਗੁਆਂਢਣ ਦੀ ਭੈਣ ਦਾ ਨਾਮ ਰੀਤ, ਕੱਦ ਪੰਜ ਫੁੱਟ ਪੰਜ ਤੇ ਸਰੀਰ ਪਤਲਾ ਪਰ ਭਰੇ ਮੰਮੇ ਤੇ ਪਿੱਛੇ ਨੂੰ ਨਿਕਲਿਆ ਪਿਛਵਾੜਾ ਬੁੱਢਿਆਂ ਦੇ ਵੀ ਆਨੇ ਬਾਹਰ ਕਢਾ ਦਿੰਦਾ ਸੀ। ਉਹਦੇ 'ਚ ਵੀ ਅੱਗ ਪੂਰੀ ਸੀ। ਚਲੋ ਹੁਣ ਕਹਾਣੀ ਸ਼ੁਰੂ ਕਰਦੇ ਹਾਂ। ਜਿਵੇਂ ਤੁਹਾਨੂੰ ਦੱਸਿਆ ਸੀ, ਰਾਜ ਦੀ ਦਿਨ ਤੇ ਰਾਤ ਲਈ, ਪਰ ਉਹ ਤੋਂ ਬਾਅਦ ਕੰਮਾਂ 'ਚ ਲੱਗੇ ਹੋਣ ਕਰਕੇ ਕੁਝ ਦਿਨ ਮੌਕਾ ਨਹੀਂ ਹੱਥ ਆਇਆ। ਪਰ ਫਿਰ ਇੱਕ ਦਿਨ ਮੋਟਰ ਦੀ ਲਾਈਟ ਰਾਤ ਨੂੰ ਆਉਂਦੀ ਸੀ ਨੌਂ ਤੋਂ ਪੰਜ। ਮੇਰੇ ਨਾਲ ਇੱਕ ਸਾਡਾ ਗੁਆਂਢੀ ਯਾਰ ਹੁੰਦਾ ਸੀ ਤੇ ਮੈਂ ਉਹਨੂੰ ਸਾਰੀ ਕਹਾਣੀ ਦੱਸੀ ਸੀ। ਉਹ ਕਹਿੰਦਾ, ਅੱਜ ਮੋਟਰ ਤੇ ਸੱਦ ਉਹਨੂੰ। ਮੈਂ ਮੈਸੇਜ ਕੀਤਾ, ਪਰ ਉਹ ਮੈਸੇਜ ਦਾ ਜਵਾਬ ਰੀਤ ਨੇ ਨਹੀਂ ਦਿੱਤਾ। ਮੈਨੂੰ ਪਤਾ ਨਹੀਂ ਸੀ। ਫਿਰ ਮੈਂ ਹਾਏ ਕੀਤਾ, ਰੀਤ ਨੇ ਵੀ ਹਾਂਜੀ ਕੀਤਾ। ਮੈਂ ਫਿਰ ਉਸ ਨੂੰ ਪੁੱਛਿਆ, ਕੀ ਹਾਲ ਆ? ਰੀਤ ਅੱਗੋਂ ਬੋਲੀ, ਵਧੀਆ ਜੀ, ਤੁਸੀਂ ਦੱਸੋ ਕਿਵੇਂ ਯਾਦ ਕੀਤਾ, ਕੋਈ ਕੰਮ ਪੈ ਗਿਆ? ਮੈਂ ਬੋਲਿਆ, ਹੁਣ ਯਾਦ ਵੀ ਨਾ ਕਰੀਏ। ਰੀਤ ਬੋਲੀ, ਅੱਛਾ ਜੀ। ਫਿਰ ਮੈਂ, ਹਾਂਜੀ। ਰੀਤ, ਓਕੇ, ਕੀ ਕਰਦਾ? ਮੈਂ, ਮੋਟਰ ਤੇ ਬੈਠਾ, ਤੂੰ ਤੂੰ ਵੀ ਆ ਜਾ। ਰੀਤ, ਕਿਉਂ, ਮੈਂ ਕਿਉਂ ਆਵਾਂ? ਮੈਂ, ਸਿਆਣੀ ਨਾ ਬਣ ਜ਼ਿਆਦਾ, ਆ ਜਾ ਜਲਦੀ। ਰੀਤ, ਨਹੀਂ ਕਮਲੀ, ਠੀਕ ਆ, ਮੈਂ ਕਿਉਂ ਆਵਾਂ? ਮੈਂ, ਬਸ ਇੰਨਾ ਹੀ ਪਿਆਰ ਕਰਨਾ ਸੀ? ਰੀਤ ਬੋਲੀ, ਕਿਹੜਾ ਪਿਆਰ? ਫਿਰ ਮੈਂ ਬੋਲਿਆ, ਆ ਜਾ, ਫੋਨ ਕਰ, ਮੈਂ ਦੱਸਾਂ। ਫਿਰ ਰੀਤ ਬੋਲੀ, ਨਹੀਂ ਮੈਂ ਆਉਣੀ ਆ, ਦਸ ਮਿੰਟ ਰੁਕ ਜਾ। ਫਿਰ ਉਸ ਤੋਂ ਬਾਅਦ ਅਸੀਂ ਦੋਵੇਂ ਮੋਟਰ ਤੇ ਬੈਠੇ ਉਡੀਕ ਕਰਨ ਲੱਗੇ। ਫਿਰ ਕੁਝ ਟਾਈਮ ਬਾਅਦ ਜਦੋਂ ਰੀਤ ਨੂੰ ਮੈਂ ਦੇਖਿਆ ਉੱਥੇ, ਮੈਂ ਕਿਹਾ, ਇੰਨੀ ਰਾਤ 'ਚ ਤੂੰ ਇੱਥੇ, ਠੀਕ ਆ ਸਭ? ਰੀਤ ਬੋਲੀ, ਉਦੋਂ ਤਾਂ ਕਹਿੰਦਾ ਸੀ ਸਿਆਣੀ ਨਾ ਬਣ, ਹੁਣ ਦੱਸ ਕੀ ਕੰਮ ਸੀ? ਮੈਂ ਸਮਝ ਗਿਆ ਇਹ ਕਰਦੀ ਸੀ ਮੈਸੇਜ। ਫਿਰ ਮੈਂ ਫੀਮ ਦਾ ਨਸ਼ਾ ਨਹੀਂ ਖਰਾਬ ਕਰ ਸਕਦਾ ਸੀ। ਮੈਂ ਫੜ ਕੇ ਕੰਧ ਨਾਲ ਲਾ ਲਈ ਤੇ ਉਹ ਕੁਝ ਬੋਲਦੀ ਉਸ ਤੋਂ ਪਹਿਲਾਂ ਮੈਂ ਉਸਦੇ ਬੁੱਲ ਉਹਦੇ ਬੁੱਲਾਂ ਤੇ ਰੱਖ ਦਿੱਤੇ ਤੇ ਉਹਦੇ ਮੰਮਿਆਂ ਤੇ ਹੱਥ ਫੇਰਨ ਲੱਗਿਆ। ਫਿਰ ਜਦੋਂ ਉਹ ਵੀ ਸਾਥ ਦੇਣ ਲੱਗੀ, ਮੇਰੇ ਨਾਲ ਵਾਲਾ ਮੁੰਡਾ ਗੇੜਾ ਮਾਰਨ ਬਹਾਨੇ ਬਾਹਰ ਚਲਾ ਗਿਆ। ਉਹਦੇ ਜਾਣ ਤੋਂ ਬਾਅਦ ਮੈਂ ਮੰਜੇ ਤੇ ਸੁੱਟ ਲਈ ਤੇ ਕਮੀਜ਼ ਉੱਤੇ ਚੁੱਕ ਕੇ ਲਾਲ ਬਰਾ ਉੱਪਰੋਂ ਮੰਮੇ ਚੁੱਪ ਚੂਪਣ ਲੱਗ ਪਿਆ ਤੇ ਹੌਲੀ-ਹੌਲੀ ਅਸੀਂ ਜਮਾਂ ਨੰਗੇ ਹੋ ਗਏ। ਫਿਰ ਮੈਂ ਨਾਗਰਾਜ ਉਹਨੂੰ ਮੂੰਹ 'ਚ ਲੈਣ ਲਈ ਕਿਹਾ ਤਾਂ ਉਹ ਮਨਾ ਕਰਨ ਲੱਗੀ, ਪਰ ਜ਼ਿਆਦਾ ਮਿੰਨਤਾਂ ਕਰਨ ਤੇ ਉਹਨੇ ਟੋਪਾ ਮੂੰਹ 'ਚ ਲੈ ਲਿਆ ਤੇ ਫਿਰ ਮੈਂ ਉਹਦੇ ਸਿਰ ਨੂੰ ਫੜ ਕੇ ਸਾਰਾ ਨਾਗਰਾਜ ਮੂੰਹ 'ਚ ਧੱਕ ਦਿੱਤਾ। ਉਹ ਬਾਰ-ਬਾਰ ਕੱਢਣ ਦੇ ਇਸ਼ਾਰੇ ਕਰਨ ਲੱਗੀ। ਜਦੋਂ ਬਾਹਰ ਕੱਢਿਆ ਤਾਂ ਉਹ ਗਾਲਾਂ ਕੱਢਣ ਲੱਗ ਪਈ। ਫਿਰ ਮੈਂ ਉਹਦੀਆਂ ਲੱਤਾਂ ਚੁੱਕ ਕੇ ਇੱਕ ਉਂਗਲ ਗੁਫਾ 'ਚ ਪਾ ਦਿੱਤੀ ਤੇ ਉਹਦੀ ਭੀੜੀ ਦੇਖ ਕੇ ਸਮਝ ਗਿਆ ਅਜੇ ਪਹਿਲੀ ਵਾਰ ਦੇਣੀ ਆ ਇਸਨੇ। ਮੈਂ ਦੂਜੀ ਉਂਗਲ ਧੱਕੀ ਤਾਂ ਉਹਦੀਆਂ ਅੱਖਾਂ 'ਚੋਂ ਪਾਣੀ ਨਿਕਲ ਗਿਆ। ਫਿਰ ਮੈਂ ਅੰਦਰ ਬਾਹਰ ਕਰਨ ਲੱਗਿਆ, ਉਹ ਸਿਸਕੀਆਂ ਭਰਨ ਲੱਗ ਪਈ, ਨਾਲੇ ਨਾਗਰਾਜ ਲੈਣ ਨੂੰ ਤੜਫਣ ਲੱਗ ਪਈ। ਮੈਂ ਨਾਗਰਾਜ ਉਹਦੀ ਗੁਫਾ ਤੇ ਰੱਖਿਆ ਤੇ ਜਦੋਂ ਧੱਕਾ ਲਗਾਇਆ ਨਾਗਰਾਜ ਅੰਦਰ ਨਹੀਂ ਗਿਆ ਤੇ ਮੈਂ ਦੁਬਾਰਾ ਥੁੱਕ ਲਗਾਇਆ ਤੇ ਧੱਕਾ ਦਿੱਤਾ, ਨਾਗਰਾਜ ਦਾ ਟੋਪਾ ਅੰਦਰ ਗਿਆ ਤਾਂ ਉਹਦੀਆਂ ਚੀਕਾਂ ਨਿਕਲ ਗਈਆਂ। ਚੀਕਾਂ ਸੁਣ ਕੇ ਹੈਪੀ ਵੀ ਭੱਜਿਆ ਆਇਆ ਤੇ ਨੌਂ ਇੰਚ ਦਾ ਸੰਦ ਉਹਦੇ ਮੂੰਹ 'ਚ ਧੱਕ ਦਿੱਤਾ।
ਫਿਰ ਮੈਂ ਇੱਕ ਧੱਕਾ ਹੋਰ ਦਿੱਤਾ, ਨਾਗਰਾਜ ਅੱਧਾ ਅੰਦਰ ਚਲਾ ਗਿਆ ਤੇ ਉਹਦਾ ਬੁਰਾ ਹਾਲ ਹੋ ਗਿਆ। ਫਿਰ ਮੈਂ ਉਹਨੇ ਨਾਗਰਾਜ ਨੂੰ ਹਿਲਾਉਂਦਿਆਂ ਹਿਲਾਉਂਦਿਆਂ ਇੱਕ ਕੱਸਾ ਹੋਰ ਮਾਰਿਆ, ਨਾਗਰਾਜ ਜੋੜ ਤੱਕ ਅੰਦਰ ਪਹੁੰਚ ਗਿਆ ਤੇ ਹੈਪੀ ਦੇ ਨਾਗਰਾਜ ਤੇ ਦੰਦੀ ਵੱਢ ਦਿੱਤੀ। ਉਹਨੇ ਜਦੋਂ ਨਾਗਰਾਜ ਕੱਢਿਆ ਤਾਂ ਚੀਕਾਂ ਦੂਰ ਤੱਕ ਜਾਣ, ਪਰ ਕਿਸੇ ਦੇ ਆਉਣ ਦਾ ਡਰ ਨਹੀਂ ਸੀ। ਫਿਰ ਮੈਂ ਵੀਹ ਕੁ ਮਿੰਟ ਬਾਅਦ ਕੱਸੇ ਤੇਜ਼ ਕਰ ਦਿੱਤੇ। ਹੁਣ ਉਹ ਵੀ ਸਵਾਦ ਲੈਣ ਲੱਗੀ। ਉਹਦੀ ਗੁਫਾ ਚੋਂ ਅਜੇ ਵੀ ਖੂਨ ਆਈ ਜਾਂਦਾ ਸੀ। ਫਿਰ ਅੱਧਾ ਘੰਟਾ ਕੱਸੇ ਮਾਰਨ ਤੋਂ ਬਾਅਦ ਮੈਂ ਵਿੱਚੇ ਛੁੱਟ ਗਿਆ। ਫਿਰ ਜਦੋਂ ਮੈਂ ਬਾਹਰ ਕੱਢਿਆ ਤਾਂ ਨਾਗਰਾਜ ਵੀ ਛਿੱਲਿਆ ਗਿਆ ਸੀ। ਫਿਰ ਉਸ ਤੋਂ ਬਾਅਦ ਹੈਪੀ ਨੇ ਇੱਕ ਘੰਟਾ ਤਸੱਲੀ ਕਰਵਾਈ। ਫੀਮ ਖਾਧੀ ਸੀ, ਛੇਤੀ ਹੁੰਦਾ ਵੀ ਨਹੀਂ ਸੀ ਤੇ ਮੈਂ ਫਿਰ ਦੁਬਾਰਾ ਝੜ ਗਿਆ। ਫਿਰ ਜਦੋਂ ਮੇਰਾ ਹੋ ਗਿਆ, ਹੈਪੀ ਨੇ ਪਿਛਵਾੜੇ 'ਚ ਧੱਕ ਦਿੱਤਾ, ਕਹਿੰਦਾ ਮੈਂ ਕਦੇ ਸੀਲ ਨਹੀਂ ਤੋੜੀ। ਫਿਰ ਉਹਦਾ ਬਹੁਤ ਬੁਰਾ ਹਾਲ ਹੋਇਆ। ਹਾਏ, ਉਹਦੀ ਦੋ ਵਜੇ ਤੱਕ ਮਾਰੀ, ਫਿਰ ਉਹਦੇ ਤੋਂ ਤੁਰਿਆ ਨਾ ਜਾਵੇ। ਉਹਦੀ ਗੁਫਾ ਵਿੱਚ ਬਹੁਤ ਪੀੜ ਹੋ ਰਹੀ ਸੀ। ਅਸੀਂ ਚੁੱਕ ਕੇ ਬਾਹਰ ਤੱਕ ਛੱਡ ਆਂਦੀ ਤੇ ਫਿਰ ਵੀ ਤਿੰਨ ਦਿਨ ਉਹਦੇ ਤੋਂ ਨਹੀਂ ਉੱਠਿਆ ਗਿਆ। ਤੁਸੀਂ ਆਪ ਹੀ ਹਿਸਾਬ ਲਗਾ ਲਵੋ ਕਿੰਨੀ ਕੁ ਮਸਲੀ ਹੋਣੀ ਆ। ਹੁਣ ਕਹਾਣੀ ਇੱਥੇ ਖਤਮ ਕਰਦੇ ਆਂ ਤੇ ਸਾਰੇ ਜਣੇ ਆਪਣੇ ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਕਿ ਆਪਾਂ ਨਵੇਂ ਨਵੇਂ ਸਟੋਰੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਤੇ ਧੰਨਵਾਦ।